ਅੱਜ ਸਾਡੇ ਸਾਬਕਾ ਕੈਬਨਿਟ ਮੰਤਰੀ ਭਾਰਤ ਸਰਕਾਰ ਵਿਜੇ ਸਾਂਪਲਾ ਜੀ ਵੱਲੋਂ ਅੱਜ ਇੱਥੇ ਰਾਹਤ ਸਮੱਗਰੀ ਮੇਰੇ ਆਫਿਸ ਵਿੱਚ ਭੇਜੀ ਗਈ ਸੀ। ਮੈਂ ਪਿੰਡ ਵਾਸੀਆਂ ਨਾਲ ਸੰਪਰਕ ਕਰਕੇ ਜਿੱਥੇ ਜਿੱਥੇ ਲੋੜ ਸੀ, ਇਹਨਾਂ ਨੇ ਸਾਨੂੰ ਦੱਸਿਆ। ਅਸੀਂ ਇਹਨਾਂ ਨੂੰ 50 ਤੋੜੇ ਸਾਨੂੰ ਆਏ ਸੀ, ਅੱਜ ਇਹ ਦੋ ਪਿੰਡਾਂ ਨੂੰ ਅਸੀਂ 40 ਤੋੜੇ ਦਿੱਤੇ ਆ। ਮੈਂ ਆਪਣੇ ਵੱਲੋਂ ਵਿਜੇ ਸਾਂਪਲਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਔਖੀ ਘੜੀ ਦੇ ਵਿੱਚ ਸਾਰੇ ਲੋਕਾਂ ਦਾ ਸਾਥ ਦਿੱਤਾ। ਮੈਂ ਆਪਣੇ ਵੱਲੋਂ ਵੀ ਸਾਂਪਲਾ ਜੀ ਦਾ ਧੰਨਵਾਦ ਕਰਦਾ। ਜੈ ਹਿੰਦ, ਜੈ ਭਾਰਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ, ਪਿੰਡ ਮੇਵਾ ਮਿਆਣੀ, ਮੈਂਬਰ ਪੰਚਾਇਤ, ਨਾਲ ਮੇਰੇ ਸਮੂਹ ਪਿੰਡ ਮੇਵਾ ਮਿਆਣੀ ਤੋਂ ਮੈਂਬਰ ਪੰਚਾਇਤ। ਅਸੀਂ ਅੱਜ ਦਸੂਹਾ ਵਿਖੇ ਰਵਿੰਦਰ ਭਾਜੀ ਜੀ ਉਹਨਾਂ ਕੋਲ ਆਏ ਹਾਂ, BJP ਦਫ਼ਤਰ। ਇੱਥੇ ਰਾਹਤ ਸਮੱਗਰੀ 40 ਤੋੜੇ, ਮੇਰੇ ਖਿਆਲ 40 ਬੈਗ ਫੀਡ ਦੇ, ਜਿਹੜੇ ਸਾਡੇ ਸਾਬਕਾ ਪ੍ਰਧਾਨ ਔਰ ਕੈਬਨਿਟ ਮੰਤਰੀ ਸਾਬਕਾ ਵਿਜੇ ਸਾਂਪਲਾ ਜੀ, ਉਹਨਾਂ ਨੇ ਭਾਰਤ ਸਰਕਾਰ ਉਹਨਾਂ ਨੇ ਪ੍ਰੋਵਾਈਡ ਕਰਵਾਏ ਆ। ਅਸੀਂ ਉਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਔਰ ਰਵਿੰਦਰ ਭਾਈ ਜੀ ਉਹਨਾਂ ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਤੱਕ ਇਹ ਸੁਨੇਹਾ ਲਾਇਆ ਔਰ ਰਾਹਤ ਸਮੱਗਰੀ ਘਰ ਘਰ ਪਹੁੰਚਦੀ ਕੀਤੀ ਆ। ਅਸੀਂ ਹੁਣ ਦਸੂਹਾ ਵਿਖੇ ਇੱਥੋਂ ਲੈ ਕੇ ਆਪਣੇ ਪਿੰਡ ਮੇਵਾ ਮਿਆਣੀ ਜਾ ਕੇ ਘਰ ਘਰ ਜਿਹੜੇ ਆ, ਜਿਨ੍ਹਾਂ ਨੂੰ ਜ਼ਰੂਰਤ ਆ ਬਹੁਤ ਜ਼ਿਆਦਾ, ਉਹਨਾਂ ਤੱਕ ਪਹੁੰਚਦੀ ਕਰਾਂਗੇ। ਫਿਰ ਦੁਬਾਰਾ ਤੋਂ ਅਸੀਂ ਵਿਜੇ ਸਾਂਪਲਾ ਜੀ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਔਰ ਰਵੀ ਭਾਈ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।